Pind kale ke vlogs ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਪਹਿਲਾਂ ਤਾਂ ਤੁਹਾਨੂੰ ਚੂੜੀਆਂ ਦਿਖਾ ਦਈਏ। ਇਹ ਆਪਾਂ ਪਾ ਲਈਆਂ ਗ੍ਰੀਨ ਚੂੜੀਆਂ। ਤੁਹਾਨੂੰ ਕਿਹਾ ਸੀ ਨਾ ਵੀ ਮੈਨੂੰ ਗ੍ਰੀਨ ਹੀ ਜ਼ਿਆਦਾ ਪਸੰਦ ਆਈਆਂ। ਇਹ ਤੇ ਵੈਸੇ ਹੀ ਨਾ ਨਵਾਂ ਕਲਰ ਆਇਆ ਗਾ, ਬਹੁਤ ਸੋਹਣੀ ਆ ਇਹ, ਕਲਰ ਵੀ ਬੜਾ ਸੋਹਣਾ ਵਾ। ਲਓ ਜੀ, ਪਾ ਲਈਆਂ। ਮੈਨੂੰ ਬਹੁਤ ਸ਼ੌਂਕ ਆ ਕੱਚ ਦੀਆਂ ਚੂੜੀਆਂ ਪਾਉਣ ਦਾ ਨਾ, ਸਾਉਣ ਦੇ ਮਹੀਨੇ ਮੈਨੂੰ ਬੜਾ ਸ਼ੌਂਕ ਹੁੰਦਾ ਹੈਗਾ। ਸੋਹਣੀਆਂ ਲੱਗਦੀਆਂ, ਨਾ ਡਾਰਕ ਨਾ ਲਾਈਟ, ਬਹੁਤ ਸੋਹਣਾ ਕਲਰ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਇਹ ਥੋੜ੍ਹਾ ਸਾਈਜ਼ ਛੋਟਾ ਵਾ, ਮੈਂ ਕਿਹਾ ਮੇਰੇ ਥੋੜ੍ਹੀ ਛੋਟੀ ਮੰਗ ਆਉਂਦੀ ਹੈ ਨਾ, ਅਤੇ ਬਹੁਤ ਜਦੋਂ ਮੈਂ ਕੋਲ ਪਵਾਉਣ ਆਉਂਦੀਆਂ ਕਹਿੰਦੀਆਂ ਵੀ ਸਾਨੂੰ ਇਹ ਬਹੁਤ ਸੋਹਣੀਆਂ ਲੱਗਦੀਆਂ। ਇਹ ਥੋੜ੍ਹੇ ਭਾਰੇ ਹੱਥ 'ਤੇ ਨਹੀਂ ਆਉਂਦੀਆਂ ਗੀਆਂ ਅਤੇ ਬਹੁਤ ਸੋਹਣੀਆਂ। ਆਪਾਂ ਦੁਬਾਰਾ ਫਿਰ ਮੰਗਾਵਾਂ, ਆਪਾਂ ਵੱਡੇ ਸਾਈਜ਼ 'ਚ ਵੀ ਮੰਗਾਵਾਂਗੇ ਇਹ 'ਚ। ਲਓ ਜੀ, ਆਪਣੇ ਤਾਂ ਵੀਡੀਓ ਨਹੀਂ ਆਈ ਕਈ ਦਿਨ ਹੋ ਗਏ ਹਨਾ, ਤੁਹਾਨੂੰ ਪਤਾ ਆਪਣੀ। ਅਤੇ ਆਪਾਂ ਤੁਹਾਨੂੰ ਦੱਸਿਆ ਸੀ ਬਿਮਾਰ ਆ ਹਨਾ, ਬੁਖਾਰ ਹੋ ਗਿਆ ਸੀ ਨਾ ਮੈਨੂੰ, ਇੱਕ ਸੌ ਪੰਜ ਬੁਖਾਰ ਹੋ ਗਿਆ, ਸਿਰ ਨੂੰ ਚੜ੍ਹ ਗਿਆ ਸੀ। ਤੁਹਾਨੂੰ ਪਹਿਲਾਂ ਵੀ ਸ਼ਾਇਦ ਵੀਡੀਓ 'ਚ ਦੱਸਿਆ ਹੋਣਾ। ਅਤੇ ਹਜੇ ਵੀ ਚਿੱਤ ਠੀਕ ਨਹੀਂ ਹੈਗਾ। ਦੇਖੋ ਜੀ ਕਿੱਦਾਂ ਆਹ ਚੀਜ਼ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਇਨਫੈਕਸ਼ਨ ਦੇਖੋ ਇੱਥੇ ਹੋ ਗਈ, ਬੁਖਾਰ ਨੇ ਨਹੀਂ ਇਨਫੈਕਸ਼ਨ ਕਰਤੀ। ਇਨਫੈਕਸ਼ਨ ਕਰਕੇ ਫਿਰ ਨਾ ਮੇਰੇ ਸਾਰਾ ਬਹੁਤ ਜ਼ਿਆਦਾ ਔਖੀ ਆ ਮੈਂ ਤੇ ਬੋਲਿਆ ਨਹੀਂ ਜਾਂਦਾ ਹੈਗਾ, ਬਹੁਤ ਜ਼ਿਆਦਾ ਪੀੜ ਹੁੰਦੀ ਇਹਦੇ 'ਚ। ਕਈ ਦਿਨ ਹੋ ਗਏ ਸੀ ਵੀਡੀਓ ਨਹੀਂ ਸੀ ਪਾਈ, ਅਤੇ ਮੈਂ ਕਿਹਾ ਚਲੋ ਅੱਜ ਮੈਂ ਹੌਲੀ ਹੌਲੀ ਵੀਡੀਓ ਫਿਰ ਬੋਲ ਕੇ ਪਾਉਣੀ ਆ। ਅਤੇ ਕਾਫੀ ਐ ਨਾ ਪੇਨ ਹੋਈ ਜਾਂਦੀ ਆ, ਸਾਰਾ ਹੀ ਉੱਠ ਖੜਿਆ ਸੀ ਆ ਵੇਖੋ, ਬਹੁਤ ਜ਼ਿਆਦਾ ਸੀਗਾ ਸਾਰਾ ਸੀ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀਡੀਓ 'ਚ ਆਪਾਂ ਵੀ ਜਾਵਾਂਗੇ ਮੈਡੀਸਨ ਲੈ ਕੇ ਆਵਾਂਗੇ ਨਾ, ਅਸੀਂ ਲੈ ਕੇ ਆਏ ਮੈਡੀਸਨ। ਉਹ ਮੈਡੀਸਨ ਉਹਨਾਂ ਨੇ ਨਾ ਸਾਨੂੰ ਇਸ ਤਰ੍ਹਾਂ ਦੇਤੀ ਵੀ ਪਤਾ ਨਹੀਂ ਕੀ ਗੱਲ ਆ, ਜਦੋਂ ਮੈਂ ਉਹ ਗੋਲੀਆਂ ਖਾਂਦੀ ਸੀ ਨਾ, ਨਹੀਂ ਗੋਲੀਆਂ ਕਹਿੰਦੇ, ਮੈਂ ਤਾਂ ਵੈਸੇ ਇੱਕੋ ਹੀ ਖੁਰਾਕ ਖਾਧੀ ਸੀ ਉਹ, ਉਹਦੇ ਨਾਲ ਪੇਨ ਤਾਂ ਠੀਕ ਹੋ ਗਿਆ ਮੇਰੇ ਅਤੇ ਪਰ ਪਤਾ ਨਹੀਂ ਉਹ ਸਿਰ ਜਿਹਾ ਸੁੰਨ ਕਰਤਾ ਉਹਨੇ। ਅਤੇ ਮੈਂ ਕਿਹਾ ਵੀ ਜੇ ਸਿਰ ਜਿਹਾ ਸੁੰਨ ਕਰਤਾ ਮੇਰੇ ਤਾਂ ਕੰਮ ਨੂੰ ਨਾ ਜੀ ਕਰੇ ਨਾ ਉੱਠਿਆ ਜਾਵੇ, ਕਿਉਂਕਿ ਇੱਕ ਬੀਬੀ ਵੀ ਹੈ ਨਹੀਂ ਸੀਗੀ, ਚਲੋ ਮੇਰੇ ਨਾਲ ਹੈਲਪ ਕਰਵਾ ਦਿੰਦੀ ਸੀਗੀ। ਹੁਣ ਤਾਂ ਬੀਬੀ ਵੈਸੇ ਕੱਲ੍ਹ ਦੀ ਆਈ ਹੋਈ ਆ ਜੀ। ਸਾਡੀ ਰਿਸ਼ਤੇਦਾਰੀ 'ਚ ਡੈਥ ਹੋ ਗਈ ਸੀ, ਸਾਡੇ ਮਾਮਾ ਜੀ ਮੁੱਕ ਗਏ ਸੀਗੇ, ਬੀਬੀ ਫਿਰ ਸਾਡੀ ਉੱਥੇ ਲਾ ਕੇ ਆਈ ਪੇਕੇ ਆਪਦੇ ਦਸ ਗਿਆਰਾਂ ਦਿਨ।
ਅਤੇ ਮੈਂ ਜਦੋਂ ਗੋਲੀਆਂ ਖਾਧੀਆਂ, ਮੇਰਾ ਦਿਮਾਗ ਸੁੰਨ ਜਿਹਾ ਹੋ ਗਿਆ ਅਤੇ ਮੇਰਾ ਜੀਅ ਨਾ ਕਰੇ ਕਾਸੇ ਨੂੰ ਉੱਠਣ ਨੂੰ ਨਾ ਜੀਅ ਕਰੇ, ਕਿਉਂਕਿ ਇੰਨਾ ਕੰਮ ਹੋ ਜਾਂਦਾ। ਇੱਕ ਤਾਂ ਸੂਈ ਸਿਲਾਈ ਦਾ ਮੇਰਾ ਕੰਮ ਬਹੁਤ, ਕੱਪੜੇ ਦੇ ਕਸ ਬਹੁਤ ਹੋਏ ਪਿਆ। ਭਾਵੇਂ ਜਿੰਨੀ ਮਰਜ਼ੀ ਬਿਮਾਰ ਹੋਵਾਂ, ਕੰਮ ਤਾਂ ਵੈਸੇ ਮੈਂ ਉਨਾ ਹੀ ਕਰਨਾ ਹੁੰਦਾ, ਕੰਮ ਨਹੀਂ ਛੱਡਦੀ ਹੁੰਦੀ ਗੀ। ਕੰਮ ਤਾਂ ਜਦੋਂ ਮੈਨੂੰ ਇੱਕ ਸੌ ਪੰਜ ਬੁਖਾਰ ਸੀਗਾ ਅਤੇ ਉੱਦਣ ਮੈਂ ਸਾਰਾ ਕੰਮ ਡਨ ਡਨ ਕਰਕੇ, ਅਤੇ ਜਦੋਂ ਮੈਨੂੰ ਨਹਾ ਕੇ ਠੰਡ ਲੱਗੀ ਅਤੇ ਮੈਂ ਧੁੱਪੇ ਬਹਿ ਗਈ, ਫਿਰ ਮੇਰੇ ਦਿਮਾਗ ਨੂੰ ਚੜ੍ਹ ਗਿਆ। ਫਿਰ ਮੈਂ ਇਕੱਲੀ ਹੀ ਬੋਲਣ ਲੱਗ ਗਈ। ਆਪਾਂ ਸਾਡੇ ਘਰੇ ਕੋਈ ਨਹੀਂ ਸੀਗਾ ਅਤੇ ਕੰਮ ਨਹੀਂ ਮੈਂ ਛੱਡਦੀ, ਮੈਂ ਬਹੁਤ ਔਖੀ ਨੂੰ ਉੱਦਣ ਵੀ ਮੈਂ ਕੰਮ ਕੀਤਾ ਅਤੇ ਘਰੇ ਕੋਈ ਨਾ ਅਤੇ ਮੈਂ ਕਰੀ ਕੀ ਆਰਾਮ ਨਾਲ ਕੰਮ। ਅਤੇ ਜਦੋਂ ਇੱਕ ਸੌ ਪੰਜ ਬੁਖਾਰ ਮੇਰੇ ਸਿਰ ਨੂੰ ਚੜ੍ਹ ਗਿਆ ਅਤੇ ਮੈਂ ਧੁੱਪੇ ਹੀ ਬੈਠੀ ਰਹੀ ਅਤੇ ਸਿਰ ਨੂੰ ਚੜ੍ਹ ਗਿਆ ਅਤੇ ਮੈਂ ਬੋਲਣ ਨਹੀਂ ਬੋਲੀ ਗਈ। ਅਤੇ ਲਓ ਜੀ, ਮੈਂ ਤਾਂ ਫਿਰ ਜੇ ਬੋਲਦੀ ਤਾਂ ਮੈਂ ਤਾਂ ਫਿਰ ਜ਼ਿਆਦਾ ਦਰਦ ਹੁੰਦਾ, ਪੇਨ ਹੋਣ ਲੱਗ ਜਾਂਦੀ ਆ ਅਤੇ ਜ਼ਿਆਦਾ ਹੋ ਗਿਆ ਇਨਫੈਕਸ਼ਨ। ਬਹੁਤ ਬਹੁਤ ਭੈਣਾਂ ਦੇ ਕਮੈਂਟ ਆਏ, ਬਹੁਤ ਧੰਨਵਾਦ ਮੇਰੇ ਯੂਟਿਊਬ ਫੈਮਿਲੀ ਭੈਣਾਂ ਦਾ। ਭੈਣਾਂ ਕਹਿੰਦੀਆਂ ਸੀ ਦੀਦੀ ਵੀ ਤੁਸੀਂ ਉਹ ਵੀ ਗਰਮੀ ਬਹੁਤ ਆ ਹੈ ਨਾ, ਬਹੁਤ ਤਹਿ ਦਿਲੋਂ ਧੰਨਵਾਦ ਭੈਣਾਂ ਨੇ ਇੰਨੇ ਸੋਹਣੇ ਕਮੈਂਟ ਕੀਤੇ। ਹਾਂ, ਵੈਸੇ ਗਰਮੀ ਬਹੁਤ ਜ਼ਿਆਦਾ ਆ, ਜ਼ਿਆਦਾ ਹੋਈ ਵੀ ਹੈ ਨਾ ਗਰਮੀ, ਭਾਵੇਂ ਦੀ ਬੱਦਲ ਵੀ ਮੀਂਹ ਵੀ ਪੈਂਦੇ ਆ ਅਤੇ ਬਹੁਤ ਜ਼ਿਆਦਾ ਗਰਮੀ ਆ। ਭੈਣਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ। ਹੁਣ ਤਾਂ ਵੈਸੇ ਅੰਦਰ ਅੰਦਰ ਕੰਮ ਆ, ਫਿਰ ਵੀ ਹੱਥ ਨੂੰ ਸਵੇਰ ਦਾ ਤਾਂ ਕੁਛ ਬਣ ਹੀ ਜਾਂਦਾ ਨਾ ਕੰਮ। ਲਓ ਜੀ, ਮੈਂ ਤੁਹਾਡੇ ਨਾਲ ਚਾਰ ਪੰਜ ਮਿੰਟ ਤੇ ਗੱਲਾਂ ਸਾਂਝੀਆਂ ਕੀਤੀਆਂ ਹਨਾ। ਮੈਂ ਤੁਹਾਨੂੰ ਦਿਖਾਉਣੀ ਅੱਜ ਮੈਂ ਕੀ ਲਿਆ ਅਤੇ ਕਿੰਨੇ ਦਾ ਲਿਆ ਅਤੇ ਕਾਹਦਾ ਲਿਆ। ਦੇਖੋ ਜੀ, ਪਹਿਲਾਂ ਤੁਹਾਨੂੰ ਦਿਖਾਉਣੀ ਆਹ ਚੀਜ਼। ਜਦੋਂ ਆਪਾਂ ਕੋਈ ਚੀਜ਼ ਲੈਂਦੇ ਨਾ, ਮੈਂ ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਵੀ ਆਹਨੀ ਹੁੰਦੀ ਹਾਂ ਵੀ ਜਿਹੜੀ ਚੀਜ਼ ਮੈਨੂੰ ਚੰਗੀ ਲੱਗੇ ਵੀ ਮੈਂ ਯੂਟਿਊਬ ਫੈਮਿਲੀ ਭੈਣਾਂ ਨੂੰ ਦਿਖਾਵਾਂ, ਵੀ ਮੈਨੂੰ ਚੰਗਾ ਲੱਗੇ ਵੀ ਮੈਂ ਦਿਖਾਵਾਂ ਹੈ ਨਾ, ਵੀ ਚਲੋ ਆਪਣਾ ਕੁਛ ਹੁਨਰ ਆਪਣੇ 'ਚ ਅਤੇ ਆਪਾਂ ਸਾਰਿਆਂ ਨਾਲ ਸਾਂਝਾ ਕਰੀਏ ਹੈ ਨਾ। ਦੇਖੋ ਜੀ, ਇੱਕ ਜਿਵੇਂ ਆਹ ਲਈ ਹੈ ਟੋਕਰੀ, ਦੋ ਚੀਜ਼ਾਂ ਲਈਆਂ, ਮੈਂ ਤੁਹਾਨੂੰ ਦੋਨੇ ਦਿਖਾਉਣੀ ਆ। ਦੇਖੋ ਜੀ, ਇਹ ਦੋਨੇ ਲਈਆਂ ਚੀਜ਼ਾਂ ਮੈਂ, ਅਤੇ ਮੇਰਾ ਜੀਅ ਕੀਤਾ ਮੈਂ ਕਿਹਾ ਭੈਣਾਂ ਨੂੰ ਅੱਜ ਇਹ ਜ਼ਰੂਰ ਦਿਖਾਵਾਂ ਮੈਂ। ਲਓ ਜੀ ਦੇਖੋ, ਇਸ ਨੂੰ ਮੈਂ ਦੱਸਦੀ ਕਿੰਨੇ ਦੀ ਲਈ ਆ, ਕਾਹਦੀ ਲਈ ਆ, ਕਿਵੇਂ ਲਈ ਆ, ਦਿਖਾਉਣੀ ਆ। ਇੱਕ ਮਿੰਟ, ਆਪਣਾ ਕੈਮਰਾ ਥੋੜ੍ਹਾ ਦੂਰ ਨਾ ਕਰ ਦਈਏ। ਲਓ, ਕਿੰਨੀ ਸੋਹਣੀ ਟੋਕਰੀ ਆ ਨਾ। ਦੇਖੋ ਜੀ, ਪਹਿਲਾਂ ਤਾਂ ਮੈਂ ਵੀਡੀਓ ਤੁਹਾਨੂੰ ਦੱਸਦੀ ਆ, ਮੇਰੀਆਂ ਭੈਣਾਂ ਜਿਹੜੇ ਆਪਣੇ ਸਿਰ ਦੇ ਵਾਲ ਹੁੰਦੇ ਆ, ਉਹ ਸਿੱਟਣ ਤੋਂ ਪਹਿਲਾਂ ਵੀਡੀਓ ਜ਼ਰੂਰ ਦੇਖਿਓ ਵੀ ਤੁਹਾਡੇ ਕਿਵੇਂ ਕੰਮ ਆਊਗੀ। ਤੁਸੀਂ ਸਮਝ ਹੀ ਗਏ ਹੋਵੋਗੇ ਇਸ ਗੱਲ ਨੂੰ। ਦੇਖੋ ਜੀ, ਕਿੱਡੀ ਵੱਡੀ ਟੋਕਰੀ ਆ ਨਾ, ਕਿੰਨੀ ਵਧੀਆ ਖੁੱਲ੍ਹੀ ਡੁੱਲੀ। ਮੈਨੂੰ ਬੜਾ ਸ਼ੌਂਕ ਆ, ਹਜੇ ਮੈਂ ਗੱਲ ਸਭ ਨੂੰ ਦਿਖਾਈ ਨਹੀਂ ਹੈਗੀ, ਉਹ ਹਜੇ ਆਏ ਨਹੀਂ ਹੈਗੇ। ਫਿਰ ਮੈਂ ਉਹਨਾਂ ਨੂੰ ਦਿਖਾਉਣੀ ਹੁੰਦੀ ਵੀ ਮੈਂ ਕਿਹਾ ਮੈਂ ਆਹ ਚੀਜ਼ ਲਈ ਆ। ਫਿਰ ਉਹ ਬੜਾ ਇਹ ਚੀਜ਼ ਨੂੰ ਖੁਸ਼ ਹੁੰਦੇ ਆ ਵੀ ਤੁਸੀਂ ਦੇਖੋ ਵੀ ਤੁਹਾਡੇ 'ਚ ਕਿੰਨਾ ਹੁਨਰ ਆ ਹੈ ਨਾ। ਲਓ ਜੀ, ਇਹ ਮੈਂ ਤੁਹਾਨੂੰ ਦਿਖਾ ਦੱਸਾਂ। ਇਹ ਦੇਖੋ ਜੀ, ਮੈਂ ਵਾਲਾਂ ਵੱਟੇ ਲਈ ਆ।
ਕਿੰਨਾ ਆਪਾਂ ਨੂੰ ਹੈ ਨਾ ਜਿਹੜੀ ਮਤਲਬ ਆਪਾਂ ਆਪ ਚੀਜ਼ ਲੈਂਦੇ ਹਾਂ ਜਾਂ ਹੈ ਨਾ ਇਸ ਤਰ੍ਹਾਂ ਬਣਾਉਂਦੇ ਹਾਂ, ਆਪਾਂ ਨੂੰ ਕਿੰਨਾ ਚਾਅ ਹੁੰਦਾ ਹੈ ਨਾ। ਹਰੇਕ ਲੇਡੀਜ਼ ਨੂੰ, ਔਰਤ ਨੂੰ ਇਹ ਚੀਜ਼ ਦਾ ਚਾਅ ਹੁੰਦਾ ਹੈ ਨਾ, ਹਰੇਕ ਨੂੰ ਹੁੰਦਾ ਨਾ ਇਹ ਚੀਜ਼ਾਂ ਦਾ। ਦੇਖੋ ਜੀ, ਕਿੰਨਾ ਸੋਹਣਾ ਕਲਰ ਆ, ਗ੍ਰੇ ਕਲਰ ਆ ਨਾ, ਕਿੰਨੀ ਸੋਹਣੀ ਟੋਕਰੀ, ਬਹੁਤ ਵੱਡੀ ਟੋਕਰੀ ਆ, ਟੋਕਰੀ ਕਾਫੀ ਵੱਡੀ ਖੁੱਲ੍ਹੀ ਡੁੱਲੀ ਆ। ਦੇਖੋ ਜੀ, ਇਸ ਤਰ੍ਹਾਂ ਲੱਗੇ ਹੋਏ ਆ ਚੱਕਣ ਵਾਸਤੇ। ਦੇਖੋ ਜੀ, ਇਹ ਨਾ ਮੈਂ ਵਾਲਾਂ ਵੱਟੇ ਲਈ ਆ, ਜਿਹੜੇ ਆਪਣੇ ਸਿਰ ਦੇ ਵਾਲ ਹੁੰਦੇ ਆ, ਜ਼ਰੂਰ ਸਿੱਟਣ ਤੋਂ ਪਹਿਲਾਂ ਮੇਰੀਆਂ ਭੈਣਾਂ ਜ਼ਰੂਰ ਦੇਖਿਓ। ਦੇਖੋ ਜੀ, ਵੀਡੀਓ ਦੇਖਿਓ ਤੁਸੀਂ, ਹੈ ਵੀ ਨਰੋਈ ਪੂਰੀ ਆ, ਖੁੱਲ੍ਹੀ ਡੁੱਲੀ ਵੱਡੀ ਆ। ਅਤੇ ਮੇਰੇ ਜਿਹੜੇ ਆਪਣੇ ਸਿਰ ਦੇ ਵਾਲ ਆਪਾਂ ਵਾਹੁਣੇ ਹੁੰਦੇ ਆ ਨਾ, ਅਤੇ ਉਹ ਵਾਲਾਂ ਨੂੰ ਤੁਸੀਂ ਸਿੱਟਿਆ ਨਾ ਕਰੋ, ਤੁਸੀਂ ਤੁਸੀਂ ਇਕੱਠੇ ਕਰ ਲਿਆ ਕਰੋ। ਵੈਸੇ ਹੋ ਸਕਦਾ ਬਹੁਤ ਮੇਰੀਆਂ ਭੈਣਾਂ ਨਹੀਂ ਸਿੱਟਦੀਆਂ ਹੋਣੀਆਂ, ਇਕੱਠੇ ਕਰਦੀਆਂ ਹੋਣੀਆਂ। ਚਲੋ ਜਿਨ੍ਹਾਂ ਨੂੰ ਨਹੀਂ ਹਜੇ ਇਸ ਬਾਰੇ ਪਤਾ, ਆਪਾਂ ਉਹਨਾਂ ਲਈ ਦੱਸ ਦਿੰਦੇ ਹਾਂ ਹੈ ਨਾ, ਕਿ ਕੋਈ ਸਿੱਖਿਆ ਸਿਖਾਇਆ ਨਹੀਂ ਹੁੰਦਾ, ਆਪਾਂ ਇੱਕ ਦੂਜੇ ਤੋਂ ਸਿੱਖਦੇ ਹਾਂ, ਇੱਕ ਦੂਜੇ ਤੋਂ ਨੌਲੇਜ ਲੈਂਦੇ ਹਾਂ ਨਾ, ਲੈਣੀ ਵੀ ਚਾਹੀਦੀ ਆ। ਜ਼ਿਆਦਾ ਫੇਰ ਹੋਣ ਲੱਗ ਗਏ ਨੇ ਮੇਰੇ। ਦੇਖੋ ਜੀ, ਵਾਲਾਂ ਵੱਟੇ ਲਈ ਆ, ਕਿੱਡੀ ਵੱਡੀ ਟੋਕਰੀ, ਕਿੰਨੀ ਸੋਹਣੀ ਹੈ, ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਲਈ, ਮੈਨੂੰ ਬੜੇ ਹੀ ਚੰਗਾ ਲੱਗਿਆ। ਲਓ ਲਓ ਜੀ, ਇੱਕ ਆਪਾਂ ਵੱਠ ਲਿਆ। ਦੇਖੋ ਜੀ, ਇੱਕ ਆਪਣੇ ਇਹਦੇ ਨਾਲ ਦਾ ਪਹਿਲਾਂ ਵੀ ਸੀ ਆਪਣੇ ਕੋਲ, ਅੱਜ ਆਪਾਂ ਦੋ ਵੱਠ ਲਏ ਵੱਡੇ ਵੱਡੇ। ਦੇਖੋ ਜੀ, ਦੋਨੇ ਚੀਜ਼ਾਂ ਖੁੱਲੀਆਂ ਡੁੱਲੀਆਂ ਨੇ, ਵੱਡੀਆਂ ਨੇ। ਦੇਖੋ ਕਿੱਡਾ ਵੱਡਾ ਬੱਠਲ ਵਾ। ਇਹ ਆਪਾਂ ਦੋ ਲਏ ਅੱਜ, ਦੋਨੇ ਚੀਜ਼ਾਂ ਲਈਆਂ ਵੱਡੀਆਂ ਖੁੱਲੀਆਂ ਡੁੱਲੀਆਂ। ਇਹਦੇ ਵਿੱਚ ਆਪਾਂ ਸਾਗ ਧੋ ਕੇ ਵੀ ਰੱਖ ਦਿਆ ਕਰਾਂਗੇ। ਕੋਈ ਵੀ ਚੀਜ਼ ਆ, ਜਿਹੜੀ ਵੀ ਚੀਜ਼ ਆਪਣੇ ਘਰੇ ਹੁੰਦੀ ਆ, ਆਪਣੇ ਉਹ ਕੰਮ ਵਰਤਣ ਦੇ ਵਿੱਚ ਆਉਂਦੀ ਹੀ ਆਉਂਦੀ ਆ ਹੈ ਨਾ। ਜ਼ਿਆਦਾਤਰ ਔਰਤਾਂ ਨੂੰ ਤਾਂ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਪੈਂਦੀ ਰਹਿੰਦੀ ਆ ਨਾ। ਅਤੇ ਇਹ ਜਿਵੇਂ ਵਾਲਾਂ ਵੱਟੇ ਲਈ ਆ, ਅਤੇ ਆਪਣੇ ਨਾ ਜਿਹੜੇ ਸਿਰ ਦੇ ਵਾਲ ਹੁੰਦੇ ਆ, ਚਲੋ ਸਾਡੇ ਤਾਂ ਘਰ ਦੇ ਵਿੱਚ ਮੈਂ ਇਕੱਲੀ ਆ ਹੈ ਨਾ, ਮੇਰੇ ਇਕੱਲੀ ਦੇ ਵਾਲ ਹੁੰਦੇ ਆ, ਬੱਚਿਆਂ ਤੁਹਾਨੂੰ ਪਤਾ ਗਿੱਲ ਸਾਹਿਬ ਦੇ ਇਹਨਾਂ ਦੇ ਤਾਂ ਉਹ ਵੀ ਵਾਲ ਨਹੀਂ ਰੱਖੇ ਨਹੀਂ, ਉਹ ਬੋਦੀਆਂ ਹੀ ਨੇ। ਅਤੇ ਬੀਬੀ ਸਾਡੀ ਨਹੀਂ, ਉਹਨਾਂ ਦਾ ਉਹ ਨਹੀਂ ਰੱਖਦੇ ਹੈਗੇ, ਉਹ ਤਾਂ ਅੱਗ ਲਾਉਂਦੇ ਆ ਮੈਨੂੰ ਲੱਗਦਾ ਸ਼ਾਇਦ ਮਚਾਉਂਦੇ ਹਵਾ ਬੀਬੀ ਸਾਡੀ। ਅਤੇ ਮੇਰੇ ਕੋਲ ਇੱਕ ਝੋਲਾ ਜਿਹਾ ਲਾਇਆ ਵਾ, ਚਾਹ ਪੱਤੀ ਜਿਹੇ ਝੋਲੇ ਜਿਹੇ ਨਾ ਹੁੰਦੇ ਹੈਗੇ ਤਾਜ ਚਾਹ ਵਾਲੇ, ਅਤੇ ਮੇਰੇ ਕੋਲ ਉਹ ਲਾਇਆ ਵਾ, ਅਤੇ ਮੇਰੇ ਉਹ ਟੰਗਿਆ ਬਾਰ ਦੇ ਮਗਰ ਹੀ ਟੰਗਿਆ ਹੁੰਦਾ ਸਾਡੇ ਉੱਧਰ। ਅਤੇ ਮੈਂ ਜਦੋਂ ਵੀ ਸਿਰ ਵਾਹੁੰਦੀ ਤਾਂ ਮੈਂ ਉਹਦੇ ਵਿੱਚ ਰੱਖ ਦਿੰਦੀ ਹੁੰਦੀ ਕੰਘੀ 'ਚੋਂ ਕੱਢ ਕੇ। ਅਤੇ ਮੇਰੇ ਇਕੱਲੀ ਦੇ ਵਾਲ ਹੁੰਦੇ ਆ। ਦੇਖੋ ਜੀ, ਮੈਂ ਅੱਜ ਦੋ ਸੌ ਰੁਪਏ ਦੇ ਮੇਰੇ ਵਾਲ ਹੋਏ ਸੀ, ਟੂ ਹੰਡਰਡ ਦੇ, ਦੋ ਸੌ ਦੇ ਵਾਲ ਹੋਏ ਸੀ। ਅਤੇ ਫਿਰ ਮੈਂ ਦੋ ਸੌ ਦੀਆਂ ਦੇਖੋ ਆਹ ਲੈ ਲਈਆਂ। ਕਿਵੇਂ ਲੱਗੀਆਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ, ਕਿਵੇਂ ਲੱਗਿਆ।
ਦੇਖੋ ਜੀ, ਬਹੁਤ ਖੁੱਲ੍ਹੀ ਡੁੱਲੀ ਹੈ ਨਾ, ਕਿੰਨੀ ਸੋਹਣੀ ਹੈ ਨਾ। ਇਹ ਸੌ ਰੁਪਏ ਦਾ ਆਪਾਂ ਨੂੰ ਇਹ ਦਿੱਤੀ ਆ ਅਤੇ ਸੌ ਰੁਪਏ ਦਾ ਆਪਾਂ ਨੂੰ ਬੱਠਲ ਲਾਇਆ ਹੈਗਾ ਅਤੇ ਦੋ ਸੌ ਰੁਪਏ ਦੀਆਂ ਆਪਾਂ ਦੋ ਚੀਜ਼ਾਂ ਅੱਜ ਲੈ ਲਈਆਂ। ਮੇਰੇ ਵਾਲ ਕਾਫੀ ਹੋਏ ਪਏ ਸੀਗੇ, ਫਿਰ ਛੇਆਂ ਸੱਤਾਂ ਮਹੀਨਿਆਂ ਬਾਅਦ ਆਪਦੇ ਵਾਲ ਭਾਈ ਤੋਂ ਦਿੰਦੀ ਹੁੰਦੀ ਉਹਨਾਂ ਨੂੰ ਫੜਾ ਦਿੰਦੀ ਹੁੰਦੀ ਅਤੇ ਉਹ ਫਿਰ ਭਾਂਡਾ ਦੇ ਦਿੰਦੇ ਹੁੰਦੇ ਆ, ਹੈ ਨਾ। ਅਤੇ ਮੈਂ ਬਹੁਤ ਭਾਂਡੇ ਲਏ ਆ, ਜਿੱਦਾਂ ਮੇਰੀ ਪੱਛਮ ਦੀ ਭਰੀ ਹੋਈ ਟੋਕਰੀ ਕਾਫੀ ਵੱਡੀ ਸਾਰੀ, ਤੁਸੀਂ ਕਈ ਦੇਖੀ ਮੇਰੀ ਵੀਡੀਓ ਦੇ ਵਿੱਚ, ਉਹ ਉਹ ਵੀ ਆਪਾਂ ਵਾਲਾਂ ਵੱਟੇ ਲਈ ਸੀਗੀ। ਹੋਰ ਵੀ ਬਹੁਤ ਡੱਬੇ ਡੁੱਬੇ ਵੀ ਵਾਲਾਂ ਵੱਟੇ ਲਏ ਹੋਏ ਆ, ਹੈ ਨਾ ਆਪਣੇ। ਅਤੇ ਅੱਜ ਆਪਾਂ ਲਈ ਆ ਜੀ ਇਹ ਟੋਕਰੀ, ਦੇਖੋ ਜੀ ਕਿੰਨੀ ਵਧੀਆ ਨੇ, ਮੈਨੂੰ ਬਹੁਤ ਸੋਹਣੀ ਲੱਗੀ। ਇਹਦੇ ਵਿੱਚ ਤੁਸੀਂ ਕੁਛ ਪਾ ਕੇ ਰੱਖੋ, ਕਿਉਂਕਿ ਚੀਜ਼ਾਂ ਘਰੇ ਵਰਤਣ 'ਚ ਕੰਮ ਆਉਂਦੀਆਂ ਹੀ ਹੁੰਦੀਆਂ ਆਪਣੇ। ਤੁਸੀਂ ਕੋਈ ਸਬਜ਼ੀ ਜ਼ਿਆਦਾ ਹੈਗੀ ਹੈ ਧੋ ਕੇ ਰੱਖਣੀ ਆ, ਕੋਈ ਤੁਸੀਂ ਸਾਗ ਵਗੈਰਾ ਧੋ ਕੇ ਰੱਖਣਾ ਹੈ ਨਾ, ਅਤੇ ਰੱਖ ਲਓ। ਐ ਕੁੰਡੇ ਲੱਗੇ ਹੋਏ ਆ। ਅਤੇ ਲਓ ਜੀ, ਅਤੇ ਦੇਖੋ ਜੀ, ਇਹ ਹੁਨਰ ਹੁੰਦਾ ਆਪਣੇ ਵਿੱਚ, ਹੈ ਨਾ। ਸਾਡੇ ਘਰ ਦੇ ਇਹ ਚੀਜ਼ ਨੂੰ ਬਹੁਤ ਵਧੀਆ ਸਮਝਦੇ ਆ ਵੀ ਤੁਹਾਡੇ 'ਚ ਇੰਨਾ ਹੁਨਰ ਆ। ਦੇਖੋ ਵੀ ਹਜੇ ਤਾਂ ਬੱਚਿਆਂ ਨੇ ਨਹੀਂ ਦੇਖੀ, ਵੇਖ ਕੇ ਕਹਿਣਗੇ ਹੈ ਮੰਮੀ ਦੇਖ ਲਾ ਤੇਰੇ ਵਰਗੀ ਕੌਣ ਆ, ਵੀ ਕਹਿਣਗੇ ਵੀ ਦੇਖੋ ਤੁਸੀਂ ਇਹ ਚੀਜ਼ਾਂ ਹੀ ਬਣਾ ਲੈਂਦੇ ਆ, ਹੈ ਨਾ। ਅਤੇ ਮੈਂ ਵਾਲ ਵੀ ਵੇਸਟ ਨਹੀਂ ਜਾਣ ਦਿੰਦੀ। ਤੁਸੀਂ ਵੀ ਵਾਲ ਸਿੱਟਣ ਤੋਂ ਪਹਿਲਾਂ ਵੀਡੀਓ ਦੇਖਿਓ ਕਿ ਜਦੋਂ ਤੁਹਾਡੇ ਵਾਲ ਹੁੰਦੇ ਤੁਸੀਂ ਵੀ ਵਾਲ ਵੀ ਇਸ ਤਰ੍ਹਾਂ ਇਕੱਠੇ ਕਰ ਲਿਆ ਕਰੋ ਅਤੇ ਇਕੱਠੇ ਕਰਕੇ ਤੁਸੀਂ ਇਸ ਤਰ੍ਹਾਂ ਜਾਂ ਕੋਈ ਚੀਜ਼ ਲਿਆ ਕਰੋ। ਅੱਗੇ ਵੀ ਮੈਂ ਕਾਫੀ ਵਾਰ ਚੀਜ਼ਾਂ, ਮੈਂ ਛੇ ਮਹੀਨੇ ਬਾਅਦ ਚੀਜ਼ਾਂ ਲੈਂਦੀ ਹੁੰਦੀ ਵਾਲਾਂ ਵੱਟੇ। ਅਤੇ ਮੈਂ ਅੱਜ ਮੈਂ ਸੋਚਿਆ ਚਲੋ ਮੈਂ ਭੈਣਾਂ ਨੂੰ ਦਿਖਾਉਣੀ ਆ ਇਹ ਵੀ ਤੁਸੀਂ ਵੀ ਵਾਲ ਸਿੱਟਿਆ ਨਾ ਕਰੋ। ਕਈਆਂ ਦੇ ਭੈਣਾਂ ਦੇ ਤਾਂ ਹੁਣ ਕੁੜੀਆਂ ਵੀ ਹੁੰਦੀਆਂ ਨੇ, ਉਹਨਾਂ ਦੇ ਵਾਲ ਵੀ ਹੈ ਨਾ ਹੁੰਦੇ ਆ ਵਾਲ ਬੱਚੇ ਕੁੜੀਆਂ ਦੇ, ਅਤੇ ਤੁਸੀਂ ਵੀ ਇਸ ਤਰ੍ਹਾਂ ਵਾਲ ਇਕੱਠੇ ਕਰਕੇ ਅਤੇ ਆਏ ਭਾਈ ਆਪਾਂ ਨੂੰ ਬਾਹਰ 'ਚ ਹੀ ਫੜਾ ਜਾਂਦੇ ਆ। ਦੇਖੋ ਕਿਤੇ ਜਾਣ ਦੀ ਜ਼ਰੂਰਤ ਨਹੀਂ ਗੀ, ਉਹ ਝੋਲਾ ਜਿਹਾ ਮੈਂ ਫੜਾ ਦਿੰਦੀ ਕੱਢ ਕੇ। ਉਹਨਾਂ ਨੇ ਦੇਖੀ ਅਤੇ ਉਹ ਕਹਿੰਦੇ ਵੀ ਦੋ ਸੌ ਦੇ ਹੋ ਗਏ ਮੈਨੂੰ ਕਹਿੰਦੇ, ਅਤੇ ਮੈਂ ਕਿਹਾ ਚਲੋ ਜੀ ਸਾਨੂੰ ਫਿਰ ਦੋ ਸੌ ਦੇ ਭਾਂਡੇ ਦੇ ਦਿਓ ਮੈਨੂੰ ਤਾਂ। ਮੈਂ ਭਾਂਡੇ ਹੀ ਲੈਂਦੀ ਹੁੰਦੀ, ਮੈਂ ਪੈਸੇ ਨਹੀਂ ਕਦੇ ਲਏ ਹੈਗੇ, ਮੈਂ ਭਾਂਡੇ ਲੈ ਲੈਂਦੀ ਹੁੰਦੀ ਹਾਂ ਮੈਂ। ਅਤੇ ਦੇਖੋ ਜੀ, ਇਹ ਵੀ ਆਪਣੀ ਇੱਕ ਚੀਜ਼ ਬਣ ਗਈ। ਲਓ ਜੀ, ਆਪਾਂ ਬੱਠਲ ਲੈ ਲਿਆ, ਟੋਕਰੀ ਲੈ ਲਈ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਆ ਐਂਡ। ਅਤੇ ਵਾਲ ਸਿੱਟਣ ਤੋਂ ਪਹਿਲਾਂ ਤੁਸੀਂ ਜ਼ਰੂਰ ਦੇਖਣਾ ਗਾ ਵੀ ਵਾਲਾਂ ਵੱਟੇ ਆਪਾਂ ਕੀ ਲੈ ਸਕਦੇ ਹਾਂ। ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਤੁਸੀਂ ਸਟੀਲ ਦੇ ਭਾਂਡੇ ਵੀ ਲੈ ਕੇ ਆਇਆ ਕਰੋ, ਵੀ ਰਬੜ ਦੇ ਸਾਡੇ ਕੋਲ ਬਹੁਤ ਹੋਏ ਪਏ, ਜਿਹੜੇ ਡੇਢ ਸੌ ਦੇ ਦੋ ਹੁੰਦੇ ਨਾ, ਵੀ ਉਹ ਸਟੀਲ ਦੇ ਲੈ ਆਇਆ ਕਰੋ। ਕੋਲ ਕਦੇ ਚਲ ਸਟੀਲ ਦੇ ਵੀ ਲੈ ਲੈਂਦਾ। ਕਹਿੰਦੇ ਅਸੀਂ ਲੈ ਕੇ ਆਵਾਂਗੇ ਅਗਲੀ ਵਾਰ। ਦੇਖੋ ਜੀ, ਲੈ ਕੇ ਆਵਾਂਗੇ ਸਟੀਲ ਦਾ ਭਾਂਡਾ ਲਵਾਂਗੇ। ਦੇਖੋ ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ। ਵੀਡੀਓ ਆਪਣੀ ਬਾਰਾਂ ਮਿੰਟ ਦੀ ਬਣ ਗਈ ਆ ਅਤੇ ਮੈਂ ਕਿਹਾ ਤੁਹਾਨੂੰ ਦਿਖਾਉਣੀ ਆ ਅਤੇ ਵੀਡੀਓ ਵੀ ਵਾਲ ਦੇ ਵੱਟੇ ਆਪਾਂ ਆਹ ਚੀਜ਼ਾਂ ਲੈ ਸਕਦੇ ਹਾਂ।
ਬਹੁਤ ਵਧੀਆ ਨਰੋਏ ਆ। ਬੱਠਲ ਤਾਂ ਆਹ ਟੋਕਰੀ ਹੈ ਨਹੀਂ ਸੀ, ਆਹ ਜਾਲੀ ਜਾਲੀ ਟੋਕਰੀ ਹੈ ਨਹੀਂ ਸੀ। ਬੱਠਲ ਤਾਂ ਆਪਣੇ ਕੋਲ ਕਾਫੀ ਹੈ, ਬੱਠਲ ਤਾਂ ਬਹੁਤ ਪਏ ਸੀ ਆਪਣੇ ਕੋਲੇ। ਤੇ ਅੱਜ ਫਿਰ ਮੈਂ ਕਿਹਾ ਚੱਲ ਮੈਨੂੰ ਦੋਨੇ ਚੀਜ਼ਾਂ ਹੀ ਦੇ ਦਿਓ। ਉਹ ਤਾਂ ਕਹਿੰਦੇ ਸੀ ਪੈਸੇ ਲੈਣੇ ਪੈਸੇ, ਮੈਂ ਕਿਹਾ ਪੈਸੇ ਤਾਂ ਮੈਂ ਕੀ ਕਰਨੇ ਆ, ਤੇ ਵੀ ਮੈਨੂੰ ਤਾਂ ਤੁਸੀਂ ਆਹ ਬੱਠਲ ਚੱਲ ਦੇ ਦਿਓ ਤੇ ਇੱਕ ਟੋਕਰੀ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਮੇਰੇ YouTube family ਦੇ ਪਰਿਵਾਰ ਦਾ ਆਪਣੇ ਨਾਲ ਜੁੜਨ ਦਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਨੇ।